ਅੱਜ ਬੜੇ ਚਿਰਾਂ ਬਾਅਦ ਸਾਡੀ ਆ ਗਈ ਕਿਵੇਂ ਯਾਦ, ਮੂੰਹੋਂ ਬੋਲ ਕੇ ਤੇ ਦੱਸ ਹਾਏ, ਮੂੰਹੋਂ ਬੋਲ ਕੇ ਤੇ ਦੱਸ ਤੂੰ ਕੀ ਕਹਿਣ ਆਈ ਏਂ, ਦੁੱਖ ਦੇਣ ਏ ਨੀ ਕਿਹੜਾ ਦੁੱਖ ਦੇਣ ਆਈ ਏਂ ਮੈਨੂੰ, ਹੋਰ ਕਿਹੜਾ ਨਵਾਂ ਦੁੱਖ ਦੇਣ ਆਈ ਏਂ। ਮੇਰੇ ਚਾਚਾ, ਮੈਂ ਚਾਚਾ ਗੁਰੂ ਜੀ ਕਹਿੰਦਾ ਉਹਨਾਂ ਨੂੰ, ਧੂਰੀ ਕਰਮਾ ਜੀ, ਜਿਨ੍ਹਾਂ ਨੇ ਮੇਰੀ ਬਾਂਹ ਫੜੀ ਹੈ। ਬਿਲਕੁਲ। ਤੇ ਉਹਨਾਂ ਨੇ ਬਾਂਹ ਫੜ ਕੇ ਮੈਂ ਜਦੋਂ ਹੌਲੀ ਹੌਲੀ ਗੁਣਗੁਣਾਉਣ ਲੱਗ ਗਿਆ ਸੀ, ਤੇ ਉਹਨਾਂ ਨੇ ਫਸਟ ਟਾਈਮ ਮੈਨੂੰ ਜਾਗਰਣ ਦੇ ਵਿੱਚ ਲੈ ਕੇ ਗਏ। ਓਕੇ। ਫਸਟ ਟਾਈਮ ਜਾਗਰਣ ਦੇ ਵਿੱਚ ਉੱਥੇ ਜਦੋਂ ਲੈ ਕੇ ਗਏ, ਉੱਥੇ ਮੈਂ ਇੱਕ ਦੋ ਭੇਟਾਂ ਗਾਈਆਂ। ਮੇਰੀ ਆਸ ਮੁਰਾਦ ਪੁਚਾ ਦਿੱਤੀ ਓ, ਝੋਲੀ ਭਰ ਦਿੱਤੀ ਮੇਰੀ ਮਹਾਰਾਣੀ ਨੇ। ਹਾਂ, ਦਿੱਤੀ ਆਪਣੇ ਚਰਨਾਂ 'ਚ ਥਾਂ ਮੈਨੂੰ ਮਈਆ ਮਿਹਰਬਾਨੀ, ਮਿਹਰਬਾਨੀ। ਨਹੀਂ, ਮੇਰਾ ਬਚਪਨ ਤੋਂ ਹੀ ਵੀ ਮਾਤਾ ਰਾਣੀ ਨਾਲ ਲਗਨ ਸੀ। ਬਚਪਨ ਤੋਂ ਹੀ ਲਗਨ ਸੀ ਕਿ ਮੈਂ ਜਾਗਰਣ ਹੀ ਕਰਨਾ, ਵੀ ਮਾਤਾ ਰਾਣੀ ਦਾ ਹੀ ਗੁਣਗਾਨ ਕਰਨਾ ਹੈ। ਮੌਜ ਲੱਗ ਗਈ ਐ, ਮੌਜ ਲੱਗ ਗਈ ਐ, ਕੋਈ ਥੋੜ ਵੀ ਨਾ ਰਹੀ ਐ। ਜਦੋਂ ਦੀ ਮਈਆ ਨੇ, ਜਦੋਂ ਦੀ ਮਈਆ ਨੇ ਮੇਰੀ ਬਾਂਹ ਫੜ ਲਈ ਐ, ਮੌਜ ਲੱਗ ਗਈ ਐ, ਕੋਈ ਥੋੜ ਵੀ ਨਾ ਰਹੀ ਐ।
ਸਤਿ ਸ਼੍ਰੀ ਅਕਾਲ ਜੀ, ਬਾਲੀਵੁੱਡ ਨਾਓ ਪੰਜਾਬੀ ਚੈਨਲ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦਰਸ਼ਕੋ, ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਪੰਜਾਬੀ ਗਾਇਕ ਮਸ਼ਹੂਰ ਮਾਸਟਰ ਸਲੀਮ ਜੀ ਲਾਈਵ ਗਾਉਂਦੇ ਹੋਏ ਬਹੁਤ ਸੁਣਿਆ ਹੋਣਾ, ਪਰ ਅਸੀਂ ਜਿਹੜੇ ਹੀ ਅੱਛੀ ਆਵਾਜ਼ ਦੇ ਮਾਲਕ ਤੇ ਪਿਆਰੀ ਤੇ ਮਿੱਠੀ ਆਵਾਜ਼ ਦੇ ਮਾਲਕ, ਜਿਨ੍ਹਾਂ ਨੂੰ ਅਸੀਂ ਤੁਹਾਡੇ ਦੇ ਨਾਲ ਮਿਲਾਉਣ ਜਾ ਰਹੇ ਹਾਂ, ਉਹਨਾਂ ਦੀ ਆਵਾਜ਼ ਸੁਣ ਕੇ ਤੁਸੀਂ ਕਿਤੇ ਬਾਹਰ ਖੜੇ ਹੋਵੋਗੇ, ਗਾਉਂਦੇ ਦੇਖਦੇ ਹੋਵੋਗੇ, ਸੁਣਦੇ ਹੋਵੋਗੇ ਤਾਂ ਤੁਹਾਨੂੰ ਲੱਗਦਾ ਹੋਣਾ ਕਿ ਸੱਚੀ ਮੁੱਚੀ ਜਿਹੜੇ ਨੇ ਮਾਸਟਰ ਸਲੀਮ ਜੀ ਗਾ ਰਹੇ ਨੇ। ਤੇ ਮੇਰੀ ਮੁਰਾਦ ਹੈ JUGNU SLEEM DHURI ਜੀ ਨਾਲ ਮੈਂ ਤੁਹਾਨੂੰ ਮਿਲਾਉਣ ਜਾ ਰਹੀ ਹਾਂ ਤੇ ਤੁਸੀਂ ਆਵਾਜ਼ ਸੁਣੋਗੇ ਉਹਨਾਂ ਦੀ, ਬਹੁਤ ਮਿੱਠੀ ਤੇ ਪਿਆਰੀ ਆਵਾਜ਼ ਦੇ ਮਾਲਕ ਨੇ JUGNU SLEEM DHURI ਜੀ, ਤੇ ਮੈਂ ਤੁਹਾਨੂੰ ਉਹਨਾਂ ਦੇ ਨਾਲ ਮਿਲਾਉਣ ਜਾ ਰਹੀ ਹਾਂ। ਸਵਾਗਤ ਕਰਦੀ ਹਾਂ ਵੀਰੇ ਤੁਹਾਡਾ ਸਾਡੇ LBS news channel ਤੇ।
ਜੀ, thank you ਜੀ, thank you, thank you. ਬੜੀ ਖੁਸ਼ਕਿਸਮਤੀ ਹੈ ਕਿ ਤੁਸੀਂ ਅੱਜ ਸਾਡੇ ਘਰ ਚਰਨ ਪਾਏ ਨੇ।
ਜੀ, thank you. ਅੱਛਾ ਵੀਰੇ, ਤੁਹਾਡੀ ਗਾਇਕੀ ਤੋਂ ਸਟਾਰਟ ਕਰੀਏ ਤੇ ਤੁਹਾਡੀ ਗਾਇਕੀ ਦਾ ਜਿਹੜਾ ਸਫ਼ਰ ਆ, ਕਿੱਦਾਂ ਸਟਾਰਟ ਹੁੰਦਾ?
ਮੇਰੀ ਗਾਇਕੀ ਦਾ ਸਫ਼ਰ ਜੀ, ਮੈਂ ਛੋਟਾ ਜਿਹਾ ਹੁੰਦਾ ਸੀ ਬਚਪਨ ਦੇ ਵਿੱਚ, ਮੈਨੂੰ ਮਾਤਾ ਰਾਣੀ ਨਾਲ ਲਗਨ ਲੱਗੀ ਤੇ ਛੋਟਾ ਹੁੰਦਾ ਉਦੋਂ ਉਸਤਾਦ ਮਾਸਟਰ ਸਲੀਮ ਜੀ ਇੱਥੇ ਸਾਡੇ ਧੂਰੀ ਵਿਖੇ ਆਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਦੇਖ ਦੇਖ ਕੇ ਮੇਰੇ ਦਿਲ ਦੇ ਵਿੱਚ ਉਤਸ਼ਾਹ ਪੈਦਾ ਹੋਣ ਲੱਗ ਗਿਆ, ਵੀ ਕੀੜਾ ਵੜ ਗਿਆ, ਵੀ ਇੱਕ ਤਰ੍ਹਾਂ ਦਾ ਜੋ ਕਹਿ ਦਈਏ ਵੀ ਹਾਂ ਵੀ ਮੈਂ ਵੀ ਕੁਝ ਕਰ ਸਕਦਾ, ਵੀ ਇਹਨਾਂ ਵਾਂਗੂ ਵੀ ਕੁਝ ਕਰਕੇ ਦਿਖਾਵਾਂ, ਐਡੀ ਵੱਡੀ ਸਟੇਜ ਤੇ ਗਾ ਰਹੇ ਨੇ ਕਿ ਨਹੀਂ ਜੀ।
ਜੀ। ਕੀੜਾ ਵੜ ਗਿਆ।
ਤੇ ਉਸ ਤੋਂ ਬਾਅਦ ਮੇਰੇ ਚਾਚਾ ਜੀ, ਮੇਰੇ ਚਾਚਾ, ਮੈਂ ਚਾਚਾ ਗੁਰੂ ਜੀ ਕਹਿੰਦਾ ਉਹਨਾਂ ਨੂੰ, ਧੂਰੀ ਕਰਮਾ ਜੀ, ਜਿਨ੍ਹਾਂ ਨੇ ਮੇਰੀ ਬਾਂਹ ਫੜੀ ਹੈ।
ਬਿਲਕੁਲ।
ਤੇ ਉਹਨਾਂ ਨੇ ਬਾਂਹ ਫੜ ਕੇ ਮੈਂ ਜਦੋਂ ਹੌਲੀ ਹੌਲੀ ਗੁਣਗੁਣਾਉਣ ਲੱਗ ਗਿਆ ਸੀ ਤੇ ਉਹਨਾਂ ਨੇ ਫਸਟ ਟਾਈਮ ਮੈਨੂੰ ਜਾਗਰਣ ਦੇ ਵਿੱਚ ਲੈ ਕੇ ਗਏ।
ਜੀ। ਓਕੇ।
ਫਸਟ ਟਾਈਮ ਜਾਗਰਣ ਦੇ ਵਿੱਚ ਉੱਥੇ ਜਦੋਂ ਲੈ ਕੇ ਗਏ, ਉੱਥੇ ਮੈਂ ਇੱਕ ਦੋ ਭੇਟਾਂ ਗਾਈਆਂ। ਇੱਕ ਦੋ ਭੇਟਾਂ ਦੇ ਬਾਅਦ ਚਲੋ ਵੀ ਉੱਥੋਂ ਮਾਤਾ ਰਾਣੀ ਦੀ ਮਿਹਰ ਸਦਕਾ ਮਾੜਾ ਮੋਟਾ ਪਹਿਚਾਣ ਬਣੀ।
ਬਿਲਕੁਲ।
ਪਹਿਚਾਣ ਬਣੀ ਤੇ ਮੇਰੇ ਗੁਰੂ ਜੀ ਉਸਤਾਦ ਅਸ਼ੋਕ ਚੋਪੜਾ ਜੀ, ਸਵਰਗੀ ਉਸਤਾਦ ਅਸ਼ੋਕ ਚੋਪੜਾ ਜੀ ਤੇ ਉਹਨਾਂ ਦੇ ਬ੍ਰਦਰ ਨਰੇਸ਼ ਚੋਪੜਾ ਜੀ, ਜਿਨ੍ਹਾਂ ਨੇ ਮੈਨੂੰ ਜਾਗਰਣ ਦੇ ਵਿੱਚ ਪਬਲਿਕ ਦੇ ਵਿੱਚ ਖੜਨਾ, ਬੈਠਣਾ, ਉੱਠਣਾ ਸਿਖਾਇਆ ਉਹਨਾਂ ਨੇ ਵੀ ਮਾਈਕ ਕਿੱਦਾਂ ਫੜਨਾ, ਕਿਸ ਤਰ੍ਹਾਂ ਪਬਲਿਕ ਦੇ ਨਾਲ ਆਪਾਂ ਗੱਲਬਾਤ ਕਰਨੀ।
ਛੋਟੀਆਂ-ਛੋਟੀਆਂ ਗੱਲਾਂ।
ਛੋਟੇ ਛੋਟੀਆਂ ਗੱਲਾਂ, ਜੀ ਜੀ, ਛੋਟੇ ਛੋਟੀਆਂ ਗੱਲਾਂ ਦੇ ਵਿੱਚ ਉਹਨਾਂ ਨੇ ਮੈਨੂੰ ਸਭ ਕੁਝ ਸਿਖਾਇਆ। ਤੇ ਉਸ ਤੋਂ ਬਾਅਦ ਐਦਾਂ ਹੀ ਮੇਰਾ ਸਫ਼ਰ ਹੌਲੀ ਤੋਂ ਹੌਲੀ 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 ਚੱਲਦਾ ਗਿਆ।
ਅੱਛਾ, ਤੁਸੀਂ ਇਹ ਭੇਂਟਾਂ ਹੀ ਗਾਉਂਦੇ ਹੋ ਜਾਂ ਕੋਈ ਗੀਤ ਸੰਗੀਤ?
ਨਹੀਂ, ਮੇਰਾ ਬਚਪਨ ਤੋਂ ਹੀ ਵੀ ਮਾਤਾ ਰਾਣੀ ਨਾਲ ਲਗਨ ਸੀ। ਬਚਪਨ ਤੋਂ ਹੀ ਲਗਨ ਸੀ ਕਿ ਮੈਂ ਜਾਗਰਣ ਹੀ ਕਰਨਾ, ਵੀ ਮਾਤਾ ਰਾਣੀ ਦਾ ਹੀ ਗੁਣਗਾਨ ਕਰਨਾ ਹੈ। ਤੇ ਫਿਲਹਾਲ ਮੇਰਾ ਹਾਲੇ ਉਧਰ ਕੋਈ ਵੀ ਯਾਨੀ ਕਿ ਹਲੇ ਐਦਾਂ ਦਾ ਵੀ ਗੱਲਬਾਤ ਬਣੀ ਨਹੀਂ ਹੈਗੀ ਉਧਰ ਜਾਣ ਦੀ।
ਠੀਕ ਹੈ।
ਜੀ, ਸੋਚਦਾ ਰਹਿੰਦਾ ਸੀ ਵੀ ਕੋਈ ਅੱਛਾ ਕੋਈ ਪ੍ਰਮੋਟਰ ਮਿਲ ਜੇ, ਕੋਈ ਅੱਛਾ ਪਿੱਛੇ ਬੈਕਗ੍ਰਾਉਂਡ ਵਾਲਾ ਕੋਈ ਮਿਲ ਜੇ ਤਾਂ ਵੀ ਮਾਤਾ ਰਾਣੀ ਕਿਤੋਂ ਮਿਹਰ ਕਰਦੇ, ਤੇ ਇਹੀ ਗੱਲਾਂ ਬਸ ਸੋਚਦੇ ਰਹੇ ਹਾਂ ਜੀ।
ਅੱਛਾ ਵੀਰੇ, ਆਪਾਂ ਨਾ ਗੱਲਾਂ ਦਾ ਸਿਲਸਿਲਾ ਜਿਹੜਾ ਇਸੇ ਤਰ੍ਹਾਂ ਜਾਰੀ ਰਹੂਗਾ ਤੇ ਮੈਂ ਪਹਿਲੇ ਹੀ ਦਰਸ਼ਕਾਂ ਨੂੰ ਕਹਿ ਕੇ ਹਟੀ ਹਾਂ ਕਿ ਮਾਸਟਰ ਸਲੀਮ ਨੂੰ ਤੁਸੀਂ ਬਹੁਤ ਵਾਰ ਸੁਣਿਆ ਤੇ ਅੱਜ JUGNU SLEEM DHURI ਜੀ ਨੂੰ ਵੀ ਸੁਣ ਕੇ ਦੇਖ।
ਜ਼ਰੂਰ ਜੀ, ਮੈਂ ਜ਼ਰੂਰ ਕੋਸ਼ਿਸ਼ ਕਰਾਂਗਾ। ਐਕਚੁਅਲੀ ਮਾਸਟਰ ਸਲੀਮ ਜੀ ਨੂੰ ਗਾਉਣਾ ਬਹੁਤ ਵੱਡੀ ਗੱਲ ਹੈ ਤੇ ਉਹ ਗੁਰੂ ਲੋਕ ਨੇ, ਉਸਤਾਦ ਲੋਕ ਨੇ, ਉਹਨਾਂ ਨੂੰ ਗਾਉਣਾ ਬਹੁਤ ਵੱਡੀ ਗੱਲ ਹੈ, ਪਰ ਉਹਨਾਂ ਵਰਗਾ ਗਾ ਤਾਂ ਨਹੀਂ ਸਕਦੇ, ਕੋਸ਼ਿਸ਼ ਕਰ ਸਕਦੇ ਵੀ ਉਹਨਾਂ ਵਾਂਗੂ ਗਾ ਸਕਦੇ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ, ਸਾਰੀ ਸਾਰੀ ਰਾਤ ਪਾਵਾਂ ਬਾਤ, ਕੰਧਾਂ ਭਰਨ ਹੁੰਗਾਰਾ। ਤੂੰ ਤੇ ਸਾਨੂੰ ਤੁਰ ਗਿਓ ਲਾ ਕੇ, ਤੂੰ ਤੇ ਸਾਨੂੰ ਤੁਰ ਗਿਓ ਲਾ ਕੇ, ਉਮਰਾਂ ਦਾ ਲਾਰਾ ਹੁਣ ਨਹੀਂ ਗੁਜ਼ਾਰਾ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ, ਯਾਦਾਂ ਆਉਂਦੀਆਂ ਨੇ, ਨਹਿਰ ਪਾਉਂਦੀਆਂ ਨੇ, ਤੇਰੇ ਤੋਂ ਬਗੈਰ ਦੱਸ ਕਿੰਜ ਜੀਵਾਂ ਮੈਂ। ਤੇਰੀ ਯਾਦ ਚ ਰਵਾਂ ਮੈਂ ਗਿਣਦੀ, ਤੇਰੀ ਯਾਦ ਚ ਰਵਾਂ ਮੈਂ ਗਿਣਦੀ ਇੱਕ ਇੱਕ ਤਾਰਾ, ਹੁਣ ਨਹੀਂ ਗੁਜ਼ਾਰਾ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ।
ਕਿਆ ਬਾਤਾਂ ਨੇ ਵੀਰੇ, ਵਾਕਈ ਮੈਨੂੰ ਨਹੀਂ, ਮੈਨੂੰ ਮਤਲਬ ਦਰਸ਼ਕਾਂ ਨੂੰ ਪਤਾ ਨਹੀਂ ਲੱਗਣਾ ਕਿ ਨਹੀਂ ਲੱਗਣਾ, ਮੈਨੂੰ ਵਾਕਈ ਲੱਗਿਆ ਕਿ ਮੈਂ ਮਾਸਟਰ ਸਲੀਮ ਜੀ ਦੀ ਇੰਟਰਵਿਊ ਕਰ ਰਹੀ ਹਾਂ।
Thank you, ਸ਼ੁਕਰੀਆ।
ਤੇ ਬਹੁਤ ਵਧੀਆ, ਬਹੁਤ ਪਿਆਰੀ ਆਵਾਜ਼ ਦੇ ਤੁਸੀਂ ਮਾਲਕ ਹੋ, ਵਾਕਈ ਬਹੁਤ ਵਧੀਆ ਲੱਗਿਆ ਮੈਨੂੰ। ਅੱਛਾ ਵੀਰੇ, ਫੈਮਿਲੀ 'ਚ ਕੌਣ ਕੌਣ ਹੈ?
ਫੈਮਿਲੀ ਦੇ ਵਿੱਚ ਹੀ ਮੇਰੇ ਮੰਮੀ ਪਾਪਾ ਤੇ ਦਾਦਾ ਦਾਦੀ ਜੀ ਨੇ, ਵੱਡਾ ਵੀਰਾ, ਭਾਬੀ, ਮੈਂ ਤੇ ਮੇਰੀ ਵਾਈਫ।
ਓਕੇ, ਮੈਰਿਡ ਹੋ ਤੁਸੀਂ?
ਜੀ, ਮੈਂ ਮੈਰਿਡ ਹਾਂ ਜੀ। ਵਾਈਫਾਂ ਨਾਲ ਤੇ ਬੱਚੇ ਨੇ।
ਅੱਛਾ ਵੀਰੇ, ਕਿੰਨੇ ਕੁ ਤੁਸੀਂ ਗਾਇਕਾਂ ਨਾਲ ਹੁਣ ਤੱਕ ਗਾ ਚੁੱਕੇ ਹੋ?
ਗਾਇਕਾਂ ਨਾਲ ਤਾਂ ਜੀ ਫਿਲਹਾਲ ਤਾਂ ਹੁਣ ਮੈਂ ਅਲਾਪ ਸਿਕੰਦਰ ਹੋਰਾਂ ਨਾਲ, ਉਹਨਾਂ ਨਾਲ ਕੰਮ ਕਰ ਰਿਹਾ ਵਾ ਤੇ ਸਾਡੇ ਵੱਡੇ ਭਾਜੀ ਇਸ ਮਿਊਜ਼ਿਕ ਦੇ ਥੰਮ ਨੇ, ਲਵਕੇਸ਼ ਰਿੰਪੀ ਜੀ, ਸੰਗਰੂਰ ਤੋਂ ਮਿਊਜ਼ਿਕ ਬੈਂਡ ਦੇ, ਉਹਨਾਂ ਦੀ ਬਦੌਲਤ ਮੈਂ ਅਲਾਪ ਸਿਕੰਦਰ ਹੋਰਾਂ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਤੇ ਉਹਨਾਂ ਅਲਾਪ ਸਿਕੰਦਰ ਬਾਈ ਜੀ ਉਹਨਾਂ ਦੇ ਨਾਲ ਨਾਲ ਅੱਗੇ ਜਸਵੀਰ ਜੱਸੀ ਜੀ, ਉਹਨਾਂ ਨਾਲ ਵੀ ਕੰਮ ਕਰਨ ਦਾ ਮੌਕਾ ਮਿਲਿਆ, ਯਾਨੀ ਕਿ ਕਈ ਆਰਟਿਸਟਾਂ ਨਾਲ ਵੀ ਯਾਨੀ ਕਿ ਵਿੱਚ ਵਿੱਚ ਮੌਕਾ ਮਿਲਿਆ ਕੰਮ ਕਰਨ ਦਾ ਤੇ ਮਾਤਾ ਰਾਣੀ ਦੀ ਮਿਹਰ ਰਹੀ ਹੈ ਜੀ, ਵਧੀਆ। ਚਲੋ ਅੱਗੇ ਵੀ ਦਰਸ਼ਕਾਂ ਨੂੰ ਇਹੀ ਕਹਾਂਗੇ ਵੀ ਅੱਗੇ ਵੀ ਤੁਹਾਡਾ ਹੱਥ ਸਾਡੇ ਸਿਰ ਤੇ ਹੋਣਾ ਚਾਹੀਦਾ, ਜ਼ਰੂਰੀ ਹੈ ਜੀ।
ਅੱਛਾ ਵੀਰੇ, ਜਿੱਦਾਂ ਕਿ ਤੁਸੀਂ ਮਤਲਬ ਆਪਾਂ ਲਾ ਲਈਏ ਕਿ ਇੱਕ ਗਰੀਬ ਫੈਮਿਲੀ ਹੁੰਦੀ ਹੈ ਤੇ ਤੁਸੀਂ ਲੋ ਗਰੀਬ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦੇ ਹੋ ਤੇ ਤੁਸੀਂ ਸਰੀਰਕ ਪੱਖੋਂ ਵੀ ਕਹਿ ਲਈਏ ਓਨੇ ਹੈਂਡੀਕੈਪਟ ਹੋ, ਤੰਦਰੁਸਤ ਨਹੀਂ ਹੈਗੇ, ਹਨਾ? ਅੱਛਾ ਵੀਰੇ, ਜਿੱਦਾਂ ਕਿ ਭਾਰਤ ਦੇ ਵਿੱਚ ਤੁਸੀਂ ਕਈ ਸਟੇਟਾਂ ਤੇ ਆਪਣਾ ਜਿਹੜੇ ਕਲਾ ਦਾ ਜੌਹਰ ਦਿਖਾ ਚੁੱਕੇ ਹੋ, ਹਨਾ, ਤੇ ਟਰੋਫੀਆਂ ਵੀ ਜਿਹੜੀਆਂ ਤੁਸੀਂ ਫਸਟ ਪੋਜੀਸ਼ਨ ਲੈ ਚੁੱਕੇ ਹੋ।
ਜੀ, ਮੇਰਾ ਫਸਟ ਪੋਜੀਸ਼ਨ ਦਾ ਉੜੀਸਾ ਦੇ ਵਿੱਚ ਕੰਪੀਟੀਸ਼ਨ ਹੋਇਆ ਸੀ ਹੈਂਡੀਕੈਪ ਬੇਸ ਤੇ। ਅੰਜਲੀ ਅੰਤਰਰਾਸ਼ਟਰੀ ਫੈਸਟੀਵਲ ਹੋਇਆ ਸੀ ਤੇ ਉੱਥੋਂ ਮੈਂ ਕਵਾਲੀ ਗਾ ਕੇ ਉੱਥੋਂ ਫਸਟ ਪੋਜੀਸ਼ਨ ਮੈਂ ਆਪਣੇ ਪੰਜਾਬ ਲਈ ਜਿੱਤ ਕੇ ਲੈ ਕੇ ਆਇਆ ਸੀ।
ਕੀ ਬਾਤ, ਵੈਰੀ ਗੁੱਡ।
ਆਪਣੇ ਪੰਜਾਬ ਲਈ ਉੱਥੋਂ ਜਦੋਂ ਫਸਟ ਪੋਜੀਸ਼ਨ, ਇੱਕ ਵਾਰ ਹੀ ਨਹੀਂ ਸਗੋਂ ਦੂਜੀ ਵਾਰ ਵੀ ਮੈਂ ਉੱਥੋਂ ਜਿੱਤ ਕੇ ਲੈ ਕੇ ਆਇਆ ਫਸਟ ਪੋਜੀਸ਼ਨ ਦੇ ਨਾਲ।
ਅੱਛਾ ਵੀਰੇ, ਜਿਵੇਂ ਤੁਸੀਂ ਕਿਹਾ ਕਿ ਉੜੀਸਾ ਦੇ ਵਿੱਚੋਂ ਮੈਂ ਫਸਟ ਪੋਜੀਸ਼ਨ ਆਪਣੇ ਪੰਜਾਬ ਲਈ, ਬਹੁਤ ਮਾਣ ਵਾਲੀ ਗੱਲ ਹੈ ਕਿ ਤੁਸੀਂ ਆਪਣੇ ਦਿਲ ਤੋਂ ਕਿਹਾ ਕਿ ਮੈਂ ਆਪਣੇ ਪੰਜਾਬ ਲਈ ਜਿਹੜੀ ਫਸਟ ਪੋਜੀਸ਼ਨ ਜਿੱਤ ਕੇ ਲੈ ਕੇ ਆਇਆ, ਤੇ ਪੰਜਾਬ ਵੱਲੋਂ ਕੋਈ ਤੁਹਾਡਾ ਆਗਤ ਭਗਤ ਕੀਤਾ ਗਿਆ ਹੋਵੇ?
ਪੰਜਾਬ ਵੱਲੋਂ ਜੀ ਮੇਰੇ ਜਿਨ੍ਹਾਂ ਨੇ ਮੈਨੂੰ ਭੇਜਿਆ ਸੀ ਉੱਥੇ ਸੰਗਰੂਰ ਤੋਂ DO ਸਾਹਿਬ, ਉਹਨਾਂ ਨੇ ਸਾਰੀ ਉਹਨਾਂ ਦੀ ਕਮੇਟੀ, ਉਹਨਾਂ ਨੇ ਆ ਕੇ ਰੇਲਵੇ ਸਟੇਸ਼ਨ ਤੇ ਆ ਕੇ ਉਹਨਾਂ ਨੇ ਮੇਰਾ ਸਵਾਗਤ ਬੜੇ ਢੋਲ ਢਮੱਕਿਆਂ ਦੇ ਨਾਲ ਮੈਨੂੰ ਗਲ ਦੇ ਵਿੱਚ ਹਾਰ ਪਾ ਕੇ ਘਰੇ ਲੈ ਕੇ ਆਏ ਤੇ ਬੜਾ ਮਾਣ ਮਹਿਸੂਸ ਹੋਇਆ ਜਦੋਂ ਮੈਂ ਆਪਣੇ ਪੰਜਾਬ ਲਈ ਮੈਂ ਉਹ ਟਰੋਫੀ ਜਿੱਤ ਕੇ ਲੈ ਕੇ ਆਇਆ ਤੇ ਬੜੀ ਉਸ ਟਾਈਮ ਚਿਹਰੇ ਤੇ ਇੰਨੀ ਰੌਣਕ ਸੀ ਕਿ ਵੀ ਕੋਈ ਖੁਸ਼ੀ ਦਾ ਬਿਆਨ ਨਹੀਂ ਕਰ ਸਕਦਾ।
ਅੱਛਾ ਵੀਰੇ, ਜਿੱਦਾਂ ਕਿ ਲੋਕ ਵੀ ਕਹਿੰਦੇ ਆ ਤੇ ਤੁਸੀਂ ਵੀ ਗਾਉਂਦੇ ਹੋ ਮਾਸਟਰ ਸਲੀਮ ਦੇ ਵਾਂਗੂ, ਹਨਾ? ਤੇ ਤੁਸੀਂ ਕਦੇ ਮਾਸਟਰ ਸਲੀਮ ਜੀ ਨੂੰ ਮਿਲੇ ਹੋ?
ਨਹੀਂ ਜੀ, ਕਦੇ ਮਿਲਿਆ ਤਾਂ ਨਹੀਂ, ਪਰ ਵੀ ਉਹਨਾਂ ਦੇ ਦਰਸ਼ਨ ਕਰਨ ਨੂੰ ਵੀ, ਯਾਨੀ ਕਿ ਤੁਸੀਂ ਐਂ ਲਾ ਲਓ ਵੀ ਦਰਸ਼ਨ ਕਰਨ ਨੂੰ ਵੀ ਇੱਕ ਅੱਖਾਂ ਇਹੋ ਜਿਹੀਆਂ ਤਰਸ ਰਹੀਆਂ ਨੇ ਵੀ ਗੁਰੂ ਜੀ ਵੀ ਕਦੋਂ ਮਿਲਣ ਸਾਨੂੰ, ਵੀ ਇੱਕ ਅੰਦਰੋਂ ਭੜਾਸ ਜੀ ਐਸੀ ਨਿਕਲਦਾ ਵੀ ਗੁਰੂ ਜੀ ਨੂੰ ਕਦੋਂ ਮਿਲਾਂ, ਕਦੋਂ ਮਿਲਾਂ, ਕਦੋਂ ਮਿਲਾਂ, ਹਾਲੇ ਤੱਕ ਵੀ ਤਮੰਨਾ ਹੀ ਰਹਿ ਗਈ ਵਿੱਚ।
ਅੱਛਾ।
ਜੀ।
ਅੱਛਾ ਵੀਰੇ, ਕੋਈ ਮਾਸਟਰ ਸਲੀਮ ਜੀ ਦਾ ਇਹੋ ਜਿਹਾ ਵਧੀਆ ਗਾਣਾ ਜਿਹੜਾ ਤੁਹਾਡੇ ਮਨ ਨੂੰ ਲੱਗਦਾ ਹੋਵੇ ਤੇ ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਇਓ।
ਹਾਂਜੀ ਹਾਂਜੀ, ਮੈਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਇਹ ਗਾਣਾ ਸੁਣਾਉਂਗਾ।
ਜੀ।
ਅੱਜ ਬੜੇ ਚਿਰਾਂ ਬਾਅਦ ਸਾਡੀ ਆ ਗਈ ਕਿਵੇਂ ਯਾਦ, ਮੂੰਹੋਂ ਬੋਲ ਕੇ ਤੇ ਦੱਸ ਹਾਏ, ਮੂੰਹੋਂ ਬੋਲ ਕੇ ਤੇ ਦੱਸ ਤੂੰ ਕੀ ਕਹਿਣ ਆਈ ਏ, ਦੁੱਖ ਦੇਣ ਨੀ ਕਿਹੜਾ ਦੁੱਖ ਦੇਣ ਆਈ ਏ, ਮੈਨੂੰ ਹੋਰ ਕਿਹੜਾ ਨਵਾਂ ਦੁੱਖ ਦੇਣ ਆਈ ਏ। ਭਰ ਚੁੱਕੇ ਜ਼ਖਮਾਂ ਨੂੰ ਹੁਣ ਕਿਉਂ ਤੂੰ ਖੇੜੇ ਨੀ, ਬੇਪਰਵਾਹੀਏ ਹੁਣ ਆਵੇਂ ਕਾਹਤੋਂ ਨੇੜੇ ਤੂੰ। ਭਰ ਚੁੱਕੇ ਜ਼ਖਮਾਂ ਨੂੰ ਹੁਣ ਕਿਉਂ ਖੇੜੇ ਤੂੰ, ਬੇਪਰਵਾਹੀਏ ਹੁਣ ਆਵੇਂ ਕਾਹਤੋਂ ਨੇੜੇ ਤੂੰ। ਸੁਖੀ ਵਸਦਿਆਂ ਨਾਲ ਹਾਏ, ਵਸਦਿਆਂ ਨਾਲ ਕਾਹਤੋਂ ਖਹਿਣ ਆਈ ਏ, ਦੁੱਖ ਦੇਣ ਨੀ ਕਿਹੜਾ ਦੁੱਖ ਦੇਣ ਆਈ ਏ, ਮੈਨੂੰ ਹੋਰ ਕਿਹੜਾ ਨਵਾਂ ਦੁੱਖ ਦੇਣ ਆਈ ਏ।
ਵਾਹ, ਕੀ ਬਾਤ ਹੈ ਵੀਰੇ।
Thank you.
ਬਹੁਤ ਵਧੀਆ, ਬਹੁਤ ਵਧੀਆ, ਦਿਲ ਨੂੰ ਲੱਗਿਆ ਮੇਰੇ। ਬਹੁਤ ਵਧੀਆ Song ਤੁਸੀਂ ਗਾਇਆ।
ਮਿਹਰਬਾਨੀ ਜੀ, ਤੁਹਾਡੀਆਂ ਦੁਆਵਾਂ ਨੇ ਸਾਰਿਆਂ ਦੀਆਂ ਤੇ ਅਸ਼ੀਰਵਾਦ ਹੈ ਤੁਹਾਡਾ ਜਿਹੜਾ ਵੀ ਇੰਨਾ ਕੁ ਚੱਲਦਾ ਪਿਆ ਵਾ, ਮਾੜਾ ਮੋਟਾ ਦਾਲ ਫੁਲਕੇ ਦੇ ਜੋਗੇ ਕਰੀ ਜਾਂਦੇ ਜਿਹੜਾ ਕੁਝ ਚੱਲ ਰਿਹਾ ਜੀ।
ਅੱਛਾ ਵੀਰੇ, ਮਾਸਟਰ ਸਲੀਮ ਦੇ ਗਾਣੇ ਤੁਹਾਡੇ ਤੋਂ ਬਹੁਤ ਸੁਣ ਚੁੱਕੇ ਆ, ਤੇ ਜਿੱਦਾਂ ਤੁਸੀਂ ਦੱਸਿਆ ਸੀਗਾ ਕਿ ਸਰਦੂਲ ਸਿਕੰਦਰ ਜੀ ਨਾਲ, ਉਹਨਾਂ ਦੇ ਬੇਟੇ ਨਾਲ ਤੁਸੀਂ ਕੰਮ ਕਰ ਰਹੇ ਹੋ, ਤੇ ਉਹਨਾਂ ਦੇ ਗਾਣੇ ਵੀ ਤੁਹਾਨੂੰ ਯਾਦ ਨੇ?
ਹਾਂਜੀ, ਮੇਰਾ ਇੱਕ ਫੇਵਰੇਟ ਗਾਣਾ ਸਵਰਗੀ ਉਸਤਾਦ ਜਨਾਬ ਸਰਦੂਲ ਸਿਕੰਦਰ ਸਾਹਿਬ ਜੀ ਦਾ, ਉਹਨਾਂ ਦਾ ਇੱਕ ਬਹੁਤ ਹੀ ਪਿਆਰਾ ਗਾਣਾ ਆ, ਜਾਂ ਅੱਖੋਂ ਓਹਲੇ ਹੋ ਜਾਣੀ, ਤੇ ਉਹ ਤੁਹਾਡੀ ਨਜ਼ਰ ਕਰ ਰਿਹਾ ਵਾ, ਕੋਸ਼ਿਸ਼ ਕਰੂੰਗਾ ਪਰ।
ਬਿਲਕੁਲ ਸਹੀ। ਹੂੰ
ਜਾਂ ਅੱਖੋਂ ਓਹਲੇ ਹੋ ਜਾਣੀ, ਨਾਲੇ ਜਸ਼ਨ ਮਨਾ ਲੈ ਗੈਰਾਂ ਦੇ, ਹਾਏ ਨੀ ਮੈਂ ਕਿਵੇਂ ਸਜਾਵਾਂ ਦਿਲ ਅੜੀਏ, ਜੋ ਲੱਤੜ ਗਈ ਵਿੱਚ ਪੈਰਾਂ ਦੇ। ਮੇਰੀ ਜਿੰਦ ਗਮਾਂ ਦੀਆਂ ਜੇਲਾਂ ਵਿੱਚ ਬਣ ਕੈਦਨ ਘਿਰ ਗਈ, ਕੀ ਕਰੀਏ, ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ, ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ।
ਕੀ ਬਾਤ ਹੈ!
Thank you.
ਵਾਕਈ ਤੁਸੀਂ, ਮੈਨੂੰ ਤਾਂ ਇਹੀ ਲੱਗਦਾ ਕਿ ਤੁਸੀਂ ਹਰ ਇੱਕ ਦੀ ਡਿਟੋ ਕਾਪੀ ਹੈ ਜਿਹੜੀ ਗਾ ਲੈਂਦੇ ਹੋ।
ਨਹੀਂ ਜੀ, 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 ਇਹ ਤਾਂ ਜੀ।
ਹੈ, ਬਹੁਤ ਵਧੀਆ ਲੱਗਿਆ। ਅੱਛਾ ਵੀਰੇ, ਤੁਸੀਂ ਜ਼ਿਆਦਾਤਰ ਜਾਗਰਣ ਕਰਦੇ ਹੋ ਹਨਾ?
ਜੀ।
ਮਤਲਬ ਭੇਟਾ ਹੀ ਗਾਉਂਦੇ ਹੋ ਜਾਂ Song ਵਗੈਰਾ ਵੀ?
ਜੀ, ਜ਼ਿਆਦਾਤਰ ਮੈਂ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਗਿਆ ਸੀ ਵੀ ਜ਼ਿਆਦਾਤਰ ਮੈਂ ਬਚਪਨ ਤੋਂ ਮਾਤਾ ਰਾਣੀ ਦੀ ਲਗਨ ਦੇ ਵਿੱਚ ਤੇ ਮੇਰੇ ਮਾਤਾ ਪਿਤਾ ਦੇ ਆਸ਼ੀਰਵਾਦ ਸਦਕਾ ਫਿਲਹਾਲ ਤਾਂ ਮੈਂ ਜਾਗਰਣ ਹੀ ਕਰ ਰਿਹਾ ਸੀ ਜੀ।
ਓਕੇ। ਅੱਛਾ ਵੀਰੇ, ਤੁਹਾਡੀਆਂ ਕਿੰਨੀਆਂ ਕੁ ਕੈਸਟਾਂ ਨੇ ਜਿਹੜੀਆਂ ਮਾਰਕੀਟ ਦੇ ਵਿੱਚ ਆ ਚੁੱਕੀਆਂ ਨੇ?
ਫਿਲਹਾਲ ਕੈਸਟਾਂ ਤੇ ਨਹੀਂ, ਇਹ ਸਿੰਗਲ ਸਿੰਗਲ ਟਰੈਕ ਆਏ ਨੇ ਆਪਣੇ YouTube ਤੇ ਜੁਗਨੂੰ ਸਲੀਮ ਦੇ ਨਾਂ ਤੇ 8 ਭੇਟਾਂ ਆ ਚੁੱਕੀਆਂ ਨੇ ਆਪਣੀਆਂ ਮਾਰਕੀਟ ਦੇ ਵਿੱਚ ਜੀ, ਤੇ ਮਹਾਰਾਜ ਦੀ ਕਿਰਪਾ ਦੇ ਨਾਲ ਚੱਲੀ ਜਾ ਰਹੇ ਨੇ ਜੀ।
ਹੂੰ ਹੂੰ ਓਕੇ। ਦਰਸ਼ਕੋ, ਅਗਰ ਤੁਸੀਂ ਇਹਨਾਂ ਨੂੰ ਹੋਰ ਵੀ ਭੇਟਾਂ ਇਹਨਾਂ ਦੀਆਂ ਸੁਣਨੀਆਂ ਹੋਣ ਤਾਂ ਜੁਗਨੂੰ ਸਲੀਮ ਜੀ ਸਰਚ ਮਾਰ ਸਕਦੇ ਹੋ।
ਜੀ ਜੀ
ਉਹਦੇ ਤੇ ਇਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਭੇਟ ਸੁਣਨੀ ਹੋਵੇ ਤਾਂ ਤੁਸੀਂ ਜੁਗਨੂੰ ਸਲੀਮ ਜੀ YouTube ਤੇ ਸਰਚ ਮਾਰ ਕੇ ਸੁਣ ਸਕਦੇ ਹੋ।
ਜੀ ਜੀ ਜੀ।
ਅੱਛਾ ਵੀਰੇ, ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਾਂਦੇ ਜਾਂਦੇ ਦਰਸ਼ਕਾਂ ਨੂੰ?
ਜਾਂਦੇ ਜਾਂਦੇ ਦਰਸ਼ਕਾਂ ਨੂੰ ਮੈਂ ਇਹ ਮੈਸੇਜ ਦਵਾਂਗਾ ਕਿ ਜੋ ਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਜਿਹੜੀ ਗਾਇਕੀ ਰਹਿ ਗਈ ਹੈ, ਉਹ ਸਿਰਫ ਪੈਸਿਆਂ ਦੀ ਰਹਿ ਗਈ ਹੈ ਗਾਇਕੀ।
ਹਾਂ, ਬਿਲਕੁਲ
ਅੱਜ ਕੱਲ੍ਹ ਸੁਣਨ ਵਾਲੇ ਨੂੰ ਕੋਈ ਸੁਣਦਾ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਦੇਖੋ, ਜਿਹਦੇ ਕੋਲ ਪੈਸਾ ਹੈਗਾ ਹੈ ਨਾ, ਉਹ ਅੱਜ ਕੱਲ੍ਹ ਕੋਈ ਕਿੱਲਾ ਵੇਚ ਕੇ ਵੀ ਆਪਣੇ Song ਕਰਵਾਉਂਦਾ ਆ ਤਾਂ ਪ੍ਰਮੋਟ ਲੋਕ ਉਸ ਨੂੰ ਹੀ ਕਰਦੇ ਨੇ।
ਹੂੰ
ਸੁਰੀਲੇ ਬੰਦਿਆਂ ਦੀ ਯਾਨੀ ਕਿ ਬਹੁਤ ਕਦਰ ਨਹੀਂ ਹੋ ਰਹੀ, ਯਾਨੀ ਕਿ ਜੇ ਕਹਿ ਸਕੀਏ ਤਾਂ ਸੁਰੀਲੇ ਬੰਦੇ ਦੀ ਬਿਲਕੁਲ ਵੀ ਕੋਈ ਕਦਰ ਨਹੀਂ ਹੋ ਰਹੀ।
ਕਦਰ ਨਹੀਂ
ਤੇ ਜਿਹੜੇ ਮੈਂ ਦਰਸ਼ਕਾਂ ਨੂੰ ਇਹੋ ਗੱਲ ਕਹਾਂਗਾ ਕਿ ਸੁਰੀਲੇ ਬੰਦਿਆਂ ਨੂੰ ਸੁਣੋ, ਅੱਛਾ ਸੁਣੋ, ਅੱਛਾ ਗਾਓ, ਤੇ ਬਸ ਇਹੋ ਕਹਾਂਗਾ।
ਅੱਛਾ ਵੀ ਜਿਵੇਂ ਕਿ ਤੁਸੀਂ ਉਹ ਕਿਹੜੇ ਤੁਹਾਡੇ ਨੇੜੇ ਤੋਂ ਨੇ ਹਨਾ, ਜਿਨ੍ਹਾਂ ਨੇ ਤੁਹਾਨੂੰ ਇਸ ਲਾਈਨ ਦੇ ਵਿੱਚ ਪਾਇਆ, ਜਾਂ ਤੁਹਾਨੂੰ ਕਿਸੇ ਨੇ ਦੱਸਿਆ ਕਿ ਤੇਰੀ ਬੜੀ ਪਿਆਰੀ ਆਵਾਜ਼ ਆ ਯਾਰ, ਤੂੰ ਇੱਧਰ ਨੂੰ ਨਹੀਂ ਇੱਧਰ ਨੂੰ ਜਾ ਹਨਾ, ਕਿਸੇ ਰਸਤੇ ਪਾਇਆ, ਤੇ ਉਹ ਕਿਹੜੇ ਕਿਹੜੇ ਮਤਲਬ ਤੁਹਾਡੇ ਨੇੜਿਓਂ ਨੇ?
ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਜੀ ਕਿ ਮੇਰੇ ਨੇੜੇ, ਸਭ ਤੋਂ ਨੇੜੇ ਦੇਖੋ, ਮੇਰੇ ਸਭ ਤੋਂ ਵੱਡਾ ਜਿਹੜਾ ਮੈਨੂੰ ਹੌਸਲਾ, ਜਿਹੜਾ ਮੈਨੂੰ ਸਾਥ ਮਿਲਿਆ, ਉਹ ਮੇਰੇ ਮੰਮੀ ਡੈਡੀ।
ਬਿਲਕੁਲ।
ਮੇਰੇ ਮਾਤਾ ਪਿਤਾ ਦਾ ਮੇਰੇ ਤੇ ਇੰਨਾ ਕੁ ਵੱਡਾ ਆਸ਼ੀਰਵਾਦ ਆ ਕਿ ਉਹਨਾਂ ਨੇ ਮੈਨੂੰ ਇੰਨੀ ਕੁ ਹੌਸਲਾ ਅਫਜ਼ਾਈ ਦਿੱਤੀ ਕਿ ਵੀ ਬੇਟਾ, ਵੀ ਜਿਹੜਾ ਵੀ ਤੂੰ ਕੁਝ ਕਰਨਾ ਚਾਹੁੰਦਾ, ਵੀ ਆਪਣੇ ਪੈਰਾਂ ਤੇ ਖੜਾ ਹੋ। ਸਾਨੂੰ ਓਨੇ 'ਚ ਹੀ ਮਾਣ ਉਹਨਾਂ ਦਾ ਵੱਧ ਗਿਆ। ਤੇ ਜਿਹੜੇ ਮੇਰੇ ਸਾਥੀ ਸੰਬੰਧੀ ਨੇ, ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀ ਵੀ ਮੇਰੇ ਚਾਚਾ ਗੁਰੂ ਜੀ ਕਰਮਾ ਧੂਰੀ ਜੀ, ਤੇ ਉਹਨਾਂ ਨੇ ਮੇਰਾ ਇੰਨਾ ਕੁ ਸਾਥ ਦਿੱਤਾ। ਉਸ ਤੋਂ ਬਾਅਦ ਵੱਡੇ ਬਾਈ, ਬਾਈ ਲਕੇਸ਼ ਰਿੰਪੀ ਜੀ, ਉਹਨਾਂ ਦਾ ਬੜਾ ਪਿਆਰ ਰਿਹਾ ਵੀ ਯਾਨੀ ਕਿ ਤੁਸੀਂ ਐਂ ਲਾ ਲਓ ਵੀ ਮੇਰੇ ਉਸਤਾਦ ਲੋਕ ਅਸ਼ੋਕ ਚੋਪੜਾ ਜੀ, ਨਰੇਸ਼ ਚੋਪੜਾ ਜੀ, ਵਿਨੇ ਪਰਵਾਨਾ ਜੀ, ਸੰਜੂ ਮਹਿਰਾ ਜੀ, ਦਿਨੇਸ਼ ਪਰਵਾਨਾ ਜੀ, ਕਾਫੀ ਯਾਨੀ ਕਿ ਧੂਰੀ ਦੀਆਂ ਜਿੰਨੀਆਂ ਵੀ ਮਹਾਨ ਸ਼ਖਸੀਅਤਾਂ ਨੇ ਵੀ ਉਹਨਾਂ ਦਾ ਬੜਾ ਆਸ਼ੀਰਵਾਦ ਰਿਹਾ, ਬੜਾ ਸਾਥ ਰਿਹਾ ਵਾ। ਤੇ ਖਾਸ ਕਰਕੇ ਜਿਹੜੇ ਸਾਡੇ ਧੂਰੀ ਦੇ ਲੋਕ ਨੇ, ਜਿਹੜੇ ਸਾਡੇ ਧੂਰੀ ਦੇ ਵੀ ਯਾਨੀ ਕਿ ਸਰੋਤੇ ਨੇ, ਉਹਨਾਂ ਦਾ ਬੜਾ ਆਸ਼ੀਰਵਾਦ ਰਿਹਾ ਤੇ ਮੈਂ ਉਹਨਾਂ ਨੂੰ ਤਹਿ ਦਿਲੋਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਆਪਣੇ ਬੱਚੇ ਤੇ ਇੰਨਾ ਮਾਣ ਬਖਸ਼ਿਆ, ਇੰਨਾ ਮਾਣ ਵਧਾਇਆ। ਖਾਸ ਕਰਕੇ ਮੇਰੇ ਵੱਡੇ ਭਾਜੀ ਗੱਗੀ ਧਾਲੀਵਾਲ ਸਾਹਿਬ ਤੇ ਉਹਨਾਂ ਦਾ ਮੇਰੇ ਤੇ ਬੜਾ ਆਸ਼ੀਰਵਾਦ ਰਿਹਾ। ਮੇਰੇ ਸਾਰੀ ਫੈਮਿਲੀ ਦਾ ਮੇਰੇ ਤੇ ਬਹੁਤ ਆਸ਼ੀਰਵਾਦ ਰਿਹਾ ਔਰ ਹੁਣ ਵੀ ਹੋ ਰਿਹਾ ਵਾ ਤੇ ਹੁਣ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਅੱਗੇ ਆਪਣਾ ਸਟਰਗਲ ਚੱਲੀ। ਇੱਕ ਸਾਡੇ ਵੱਡੇ ਭਾਜੀ ਰਣਜੀਤ ਧੂਰੀ ਜੀ, ਤੇ ਉਹਨਾਂ ਦਾ ਸਪੈਸ਼ਲ thank, ਦਿਲੋਂ thanks ਆ। ਤੇ ਉਹਨਾਂ ਦਾ ਵੀ ਪਰਿਵਾਰ ਦੇ ਵਿੱਚ ਗਾਇਕੀ ਬਹੁਤ ਵਧੀਆ ਚੱਲ ਰਹੀ ਹੈ ਤੇ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ। ਤੇ ਇੱਕ ਸਾਡੇ ਲਹਿਰੇ ਗਾਗੇ ਤੋਂ ਜੈ ਸ਼੍ਰੀ ਮਹਾਕਾਲੀ ਸੰਕੀਰਤਨ ਮੰਡਲ ਲਹਿਰਾ ਗਾਗਾ, ਉਹਨਾਂ ਦਾ ਆਸ਼ੀਰਵਾਦ ਹੈ ਮੇਰੇ ਤੇ, ਤੇ ਉਹਨਾਂ ਦਾ ਮੈਂ ਬਹੁਤ ਬਹੁਤ ਦਿਲੋਂ thanks ਕਰਦਾ ਕਿ ਜਿਨ੍ਹਾਂ ਨੇ ਆਪਣੀ ਛਤਰ ਛਾਇਆ ਹੇਠ ਮੈਨੂੰ ਲਾ ਰੱਖੀ ਹੈ।
ਜੀ।
ਜੀ।
ਹਾਂਜੀ ਦਰਸ਼ਕੋ, ਜਿੱਦਾਂ ਕਿ ਅਸੀਂ ਤੁਹਾਨੂੰ ਵੱਖਰੋ ਵੱਖਰੀਆਂ ਜਿਹੜੀਆਂ ਵੀਡੀਓਜ਼ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਤੇ ਸਾਡਾ ਵੀ ਫਰਜ਼ ਬਣਦਾ ਕਿ ਜਿਹੜੇ ਬੱਚੇ ਮਿਹਨਤ ਕਰ ਰਹੇ ਨੇ, ਜਿਨ੍ਹਾਂ ਦਾ ਟੈਲੈਂਟ ਛੁਪਿਆ ਪਿਆ, ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਈਏ ਤੇ ਦਰਸ਼ਕਾਂ ਤੱਕ ਉਹਨਾਂ ਦੀ ਟੈਲੈਂਟ ਪਹੁੰਚੂਗਾ ਤੇ ਉਹ ਸ਼ੇਅਰ ਕਰਨਗੇ, ਉਹਨਾਂ ਨੂੰ ਵੀ ਹੌਸਲਾ ਮਿਲੂਗਾ। ਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਤੇ ਤੁਸੀਂ ਜੁਗਨੂ ਸਲੀਮ ਜੀ ਧੂਰੀ ਨੂੰ ਸੁਣ ਚੁੱਕੇ ਹੋ ਤੇ ਜਿਹੜੀ ਇਹਨਾਂ ਨੇ ਇੱਕ ਅੱਧਾ ਗੀਤ ਗਾਇਆ ਉਹ ਤੁਸੀਂ ਸੁਣ ਚੁੱਕੇ ਹੋ। ਅਗਰ ਇਹਨਾਂ ਦੀ ਪ੍ਰੋਪਰ ਤੁਸੀਂ ਗਾਇਕੀ ਸੁਣਨੀ ਹੋਵੇ ਤਾਂ ਤੁਸੀਂ ਇਹਨਾਂ ਨੂੰ YouTube ਤੇ ਸਰਚ ਮਾਰ ਕੇ ਸੁਣ ਸਕਦੇ ਹੋ। ਇਹ ਜਿਹੜੇ ਜੁਗਨੂ ਸਲੀਮ ਜੀ ਧੂਰੀ ਨੇ, ਇਹਨਾਂ ਜਿਹੜੇ ਜਾਗਰਣ ਮਤਲਬ ਕਰਦੇ ਰਹਿੰਦੇ ਆ, ਤੇ ਤੁਸੀਂ ਇਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਗਰਣ ਬੁੱਕ ਕਰਵਾਉਣਾ ਹੋਵੇ ਤਾਂ ਸਾਡੀ ਟੀਵੀ ਸਕਰੀਨ ਤੇ ਇਹਨਾਂ ਦਾ ਨੰਬਰ ਚੱਲੂਗਾ, ਇਹਨਾਂ ਦੇ ਨਾਲ ਕੰਟੈਕਟ ਕਰਕੇ ਜਾਗਰਣ ਬੁੱਕ ਕਰ ਸਕਦੇ ਹੋ। ਤੇ ਸਾਡਾ ਵੀ ਫਰਜ਼ ਬਣਦਾ ਹੁੰਦਾ ਕਿ ਅਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡਾ ਵੀ ਫਰਜ਼ ਬਣਦਾ ਹੁੰਦਾ ਤੇ ਇਹੋ ਜਿਹੇ ਬੱਚੇ ਜੋ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਅੱਗੇ ਲੈ ਕੇ ਆਈਏ। ਤੇ ਚੰਗੀ ਗਾਇਕੀ ਸੁਣੋਗੇ ਤਾਂ ਤੁਹਾਡੇ ਵੀ ਬੱਚੇ ਨੇ ਜਿਹੜੇ ਅੱਗੇ ਕੁਛ ਨਾ ਕੁਛ ਚੰਗਾ ਕਰਨ। ਸਲੀਮ ਜੀ ਦੀ, ਅਗਰ ਮਾਸਟਰ ਸਲੀਮ ਜੀ ਦੀ ਫੀਲਿੰਗ ਲੈਣਾ ਚਾਹੁੰਦੇ ਹੋ ਤਾਂ JUGNU SLEEM DHURI ਨੂੰ ਇੱਕ ਵਾਰ ਜ਼ਰੂਰ ਬੁੱਕ ਕਰਿਓ ਜੀ। ਸਤਿ ਸ਼੍ਰੀ ਅਕਾਲ।
Thank you.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।